ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਗੁਰੂ ਘਰ ਦੇ ਪ੍ਰੇਮੀ ਸਵਿੰਦਰਪਾਲ ਸਿੰਘ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਸੁੰਦਰ ਫੁੱਲਾਂ ਨਾਲ ਸਜਾਵਟ ਕਰਵਾਈ ਜਾ ਰਹੀ ਹੈ। ਇਸ ਸੰਬੰਧੀ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੇ ਮੌਕੇ ਅਤੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਫੁੱਲਾਂ ਦੀ ਸਜਾਵਟ ਦੀ ਸੇਵਾ ਅਤੇ ਹੋਰ ਸੇਵਾਵਾਂ ਕੀਤੀਆਂ ਜਾਂਦੀਆਂ ਹਨ। ਉਹਨਾਂ ਦੱਸਿਆ ਕਿ ਇਸ ਸਜਾਵਟ ਦੀ ਸੇਵਾ ਵਿੱਚ ਸੌ ਦੇ ਕਰੀਬ ਕਾਰੀਗਰ ਬੰਗਾਲ, ਉੱਤਰ ਪ੍ਰਦੇਸ਼ ਅਤੇ ਦਿੱਲੀ ਤੋਂ ਆਏ ਹਨ। ਉਹਨਾਂ ਦੱਸਿਆ ਕਿ ਇਸ ਸਜਾਵਟ ਵਿੱਚ ਪੰਜ ਟਰੱਕ ਫੁੱਲਾਂ ਦੇ ਲਿਆਂਦੇ ਗਏ ਹਨ, ਜਿਸ ਵਿੱਚ ਦੇਸ਼ੀ ਅਤੇ ਵਿਦੇਸ਼ੀ ਪੰਜਾਹ ਕਿਸਮਾਂ ਦੇ ਫੁੱਲ ਹਨ।
ਇਹ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਤਰਸ ਹੀ ਹੈਗਾ ਜੀ, ਜਿਹੜੀ ਉਹ ਸੇਵਾ ਲੈ ਰਹੇ ਹੈਗੇ। ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੁਲਾਗਾ ਸੇਵ। ਜਿਸ ਦੇ ਉੱਪਰ ਗੁਰੂ ਰਾਮਦਾਸ ਮਹਾਰਾਜ ਤਰਸ ਕਰ ਲੈਣ, ਕਿਰਪਾ ਕਰ ਦੇਣ, ਉਹਨੂੰ ਹੀ ਉਹ ਸੇਵਾ ਬਖਸ਼ਦੇ ਹਨ। ਸਾਡੇ ਕਿਤੇ ਭਾਗ ਚੰਗੇ, ਕਿਤੇ ਕੋਈ ਨਜ਼ਰ ਪੈ ਗਈ, ਮਹਾਰਾਜ ਨੇ ਨਿਹਾਲ ਕਰਕੇ ਸਾਨੂੰ ਸੇਵਾ ਬਖਸ਼ ਦਿੱਤੀ ਜੀ। ਇਹ ਜਿਹੜੀ ਹੈ ਅ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੇ ਵਾਸਤੇ ਜਿਹੜੀ ਹੈ ਸਾਰੀ ਸੇਵਾ ਫੁੱਲਾਂ ਦੀ ਚੱਲ ਰਹੀ ਹੈ। ਇਹਦੇ 'ਚ ਤਕਰੀਬਨ ਸੌ ਕਾਰੀਗਰ ਹੈਗਾ, ਜਿਹੜਾ ਕਿ ਬੰਗਾਲ ਤੋਂ, ਯੂਪੀ ਤੋਂ ਅਤੇ ਦਿੱਲੀ ਤੋਂ ਲਿਆਂਦਾ ਗਿਆ। ਇਹਦੇ ਨਾਲ ਤਕਰੀਬਨ ਕੋਈ ਦੋ ਸੌ ਤੋਂ ਢਾਈ ਸੌ ਸਰੀਰ ਜਿਹੜਾ ਮਹਾਰਾਜ ਦੇ ਘਰ ਦੀ ਸੇਵਾ ਕਰਨ ਵਾਲੇ ਹੈਗੇ, ਉਹ ਵੀ ਨਾਲ ਜੁੜੇ ਹਨ, ਜੋ ਇਹਨਾਂ ਦੇ ਨਾਲ ਦਾ ਸਹਿਯੋਗ ਕਰਦੇ ਪਏ ਹਨ। ਤੇ ਫੁੱਲਾਂ ਦਾ ਹੈਗਾ ਤਕਰੀਬਨ ਪੰਜ ਟਰੱਕ ਫੁੱਲਾਂ ਦੇ ਸੇਵਾ ਦੇ ਆਏ ਹਨ, ਜਿਹਦੇ 'ਚ ਦੇਸੀ ਵੀ ਤੇ ਵਿਦੇਸ਼ੀ ਸੇ ਫੁੱਲ ਹੈਗੇ ਨੇ, ਤੇ ਜਿਨ੍ਹਾਂ ਨੂੰ ਅਸੀਂ ਕਲਕੱਤੇ ਤੋਂ ਲੈ ਕੇ ਆਏ ਹਾਂ। ਜਿਸ ਤਰ੍ਹਾਂ ਆਪ ਜੀ ਦੇਖ ਹੀ ਰਹੇ ਹੋ, ਜਿਹਦੇ ਨਾਲ ਇਹ ਖੰਡੇ ਬਣ ਰਹੇ ਨੇ, ਇਹਨੂੰ ਲੱਡੂ ਅ, ਗੇਂਦਾ ਕਹਿੰਦੇ ਹਨ। ਤੇ ਬਾਕੀ ਜਿਹੜੇ ਹੈਗੇ ਹੈ ਦਿੱਲੀ ਤੋਂ, ਅ, ਗਾਜ਼ੀਪੁਰ ਮੰਡੀ ਤੋਂ, ਉਹਦੇ ਚ ਇੰਪੋਰਟਡ ਵੀ ਹੈਗੇ ਆ ਤੇ ਇੰਡੀਅਨ ਵੀ ਹੈਗੇ ਆ। ਤਕਰੀਬਨ ਚਾਲੀ ਤੋਂ ਪੰਜਾਹ ਕਿਸਮ ਦੇ ਫੁੱਲਾਂ ਦੀ ਜਿਹੜੀ ਸੇਵਾ ਹੈਗੀ, ਉਹ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਕੀਤੀ ਹੈ ਜੀ।